ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਫਿਰ ਬਾਈ ਕਾਲੂ ਗੁਰਦਿਆਲ ਸਿੰਘ ਕੋਲ ਪਹੁੰਚ ਚੁੱਕੇ ਆ। ਪਿੰਡ ਹੈਗਾ ਖਜ਼ਾਨੇ ਕੋਟ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਬਸ ਚਲੋ ਪਿਛਲਾ ਮਾਲ ਸੇਲ ਹੋ ਚੁੱਕਿਆ, ਨਵਾਂ ਮਾਲ ਲੈ ਕੇ ਬਾਈ ਹੁਣੀ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਸੰਦੀਪ। ਆਵੇ ਪ੍ਰਧਾਨ ਸਾਹਿਬ ਆ ਜੀ, ਇਹ
ਛਿੰਦਰ ਹੱਟੀ ਵਾਲੇ।
ਇਹ ਸਿੰਦਰ ਜੀ ਵਾਲੇ
ਸ਼ੁਰੂ ਦੀ ਹੱਟੀ ਵਾਲੇ ਆ ਪ੍ਰਧਾਨ ਸਾਹਿਬ।
ਨਹੀਂ, ਛਿੰਦਰ ਹੱਟੀ ਤੁਹਾਨੂੰ ਕਾਹਦੇ ਕਹਿੰਦੇ ਆ?
ਹਾਂਜੀ, ਸਿੰਦਰ ਦੀ ਹੱਟੀ
ਛਿੰਦਰ ਹੱਟੀ
ਗਾੜੀ ਦਾ ਮੁਰਗ ਮੁੰਡਾ ਏ।
ਤਾਂ ਕਹਿੰਦੇ ਜੇ ਸੌ ਦਸ ਵੱਲਾ ਮਿਲਦਾ ਵਾ।
ਅੱਛਾ,
ਹਾਂਜੀ, ਤਾਂ ਕਹਿੰਦੇ।
ਹਾਂ, ਤਾਂ ਉੱਥੇ ਸਿੰਦਰ ਦੀ ਹੱਟੀ ਦਾ ਨਾਮ ਪਾਇਆ ਇਹਨਾਂ।
ਹਾਂਜੀ,
ਉਹਦਾ ਫਿਰ ਗਾਣਾ ਵਾ ਛਿੰਦਰ ਹੱਟੀ ਨਾ ਦਾ ਫਿਰ
ਹਾਂ, ਸਹੀ ਗੱਲ ਹੈ।
ਰੌਣਕ
ਗਾਣਾ
ਅੱਜ ਨਾਲੇ ਉੱਥੇ
ਲੱਗੀ ਰਹਿੰਦੀ ਜੇ ਇਹਦੇ, ਰੌਣਕ
ਹੈ।
ਰੌਣਕ ਲੱਗੀ ਰਹਿੰਦੀ ਆ ਨਾ।
ਹਾਂ,
ਲੱਗੀ ਰਹਿੰਦੀ ਹੈ।
ਨਾਲੇ ਤਾਈਆਂ ਐਰਕਾ ਇੱਧਰ ਲਿਆਂਦਾ ਨਾ ਇਹਨਾਂ ਨੂੰ।
ਰਾਣੇ ਲੱਗੀ। ਤੇ ਫੌਜੀ ਸਾਹਿਬ ਚਲੇ ਗਏ ਆ, ਕਦੋਂ ਆਉਣਗੇ ਫਿਰ?
ਫੌਜੀ ਸਾਹਿਬ ਚਲ ਗਏ ਆ, ਉਹ ਆਏ ਹੋਣਗੇ ਦੋਵਾਂ ਕੁ ਮਹੀਨਿਆਂ ਨੂੰ।
ਮਹਿਸੂਸ ਨਹੀਂ ਹੋਣ ਦੇਣਾ ਫੌਜ।
ਨਹੀਂ ਹੋਣ ਦੇਣਾ।
ਚਲੋ ਹੋਰ ਸੁਣਾਓ ਬਾਈ ਜੀ ਤੁਸੀਂ ਕਿਵੇਂ
ਵਧੀਆ ਵਧੀਆ,
ਵਧੀਆ ਵਧੀਆ,
ਚੱਲਦਾ ਕੰਮ?
ਹਾਂ ਵਧੀਆ
ਠੀਕ
ਕੰਮ ਵਧੀਆ ਚੱਲੀ
ਵਧੀਆ।
ਆ ਮਾਲ?
ਜਾਂਦਾ। ਹਾਂਜੀ ਹਾਂਜੀ ਸੰਦੀਪ ਭਾਜੀ,
ਹਾਂ,
ਮਾਲ ਤਾਂ ਫਿਰ ਤੁਹਾਨੂੰ ਵੇਚੀ ਜਾਂਦਾ, ਦਿਖੀ ਜਾਂਦਾ।
ਮਤਲਬ ਭਾਜੀ ਭਾਅ ਵੇਖਣਾ ਹੁਣ
ਭਾਅ ਵੇਖਣਾ
ਗੱਲ ਪਾ ਦੀ ਜੇ।
ਠੀਕ ਹੈ ਜੀ।
ਭਾਅ
ਜਿਹੜੇ ਭੈਣ ਭਰਾ ਨੇ ਖੜਦੇ ਤੇ ਭਾਜੀ ਵਪਾਰੀ ਆ ਮਾਲ,
ਹਾਂਜੀ,
ਬਿਲਕੁਲ ਬਿਲਕੁਲ।
ਜੇ ਉਹਨਾਂ ਨੂੰ ਜਾ ਕੇ ਕੋਈ ਬਚਦਾ ਤੇ ਫੇਰ ਹੀ ਵਾਪਸੀ ਆਉਂਦੇ ਆ।
ਨਾ ਨਾ, ਸਹੀ ਸਹੀ ਗੱਲ ਹੈ।
ਠੀਕ ਹੈ ਜੀ। ਅਸੀਂ ਕਹਿੰਦੇ ਆ ਵੀ ਨਹੀਂ ਬੋਟਰ ਖੜਦੇ, ਪਰ ਬੋਟਰ ਨਹੀਂ ਮਾਲ ਖੜਦੇ, ਵਪਾਰੀ ਖੜਦੇ ਮਾਲ। ਉਹਨਾਂ ਦੇ ਲਿਹਾਜ਼ ਦੇ ਨਾਲ ਉਹਨਾਂ ਦੀ ਰੋਟੀ ਰੱਖ ਕੇ ਬਠਿੰਡਾ, ਮਖੂ ਜੀਰਾ, ਗਾਈ ਸਾਰੀ ਉਧਰ ਨੂੰ ਜਾਣੀ, ਇੱਧਰ ਸ਼੍ਰੀਨਗਰ ਖਾਂਦੇ, ਇੱਧਰ ਬਠਿੰਡੇ ਵਾਲੇ ਕਰੀ ਜਾਣਦੇ ਆ, ਮਖੂ ਜੀਰੇ ਵਾਲੇ।
ਸਾਡੇ ਇਲਾਕੇ ਦਾ ਬਹੁਤ ਬਠਿੰਡੇ ਏਰੀਏ ਬਹੁਤ ਹੋਈ ਜਾਂਦਾ ਹਨਾ। ਹੋਰ ਸੁਣਾਓ ਗੁਰਦਿਆਲ ਜੀ?
ਬਸ ਵਧੀਆ ਵਧੀਆ ਸੰਦੀਪ ਭਾਜੀ, ਨਜ਼ਾਰੇ ਜੇ।
ਯਾਰ ਵਧੀਆ।
ਹਾਂ, ਨਜ਼ਾਰੇ ਵਧੇ, ਗੁਰੂ ਰਾਮਦਾਸ ਦੀ ਫੁੱਲ ਕਿਰਪਾ ਆ ਗਏ।
ਚਲੋ ਬਸ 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 ਬਸ।
ਹਾਂਜੀ, ਕੰਮ ਚੱਲੀ ਜਾਂਦਾ।
ਅੱਜ ਫਿਰ ਕਿੰਨੀਆਂ ਹੋਰ?
ਭਾਜੀ ਭਾਜੀ ਆਪਣੇ ਕੋਲ ਹੈਗੀਆਂ ਜੇ ਛੇ ਨੌ ਹੈ
ਛੇ।
ਛੇ ਗਾਵਾਂ।
ਹਾਂਜੀ,
ਚਲੋ ਜੀ ਆ ਜਾਓ ਫਿਰ ਸ਼ੁਰੂ ਕਰੀਏ।
ਲਓ ਜੀ, ਖੋਲੋ ਜੀ।
ਦੱਸੋ ਇਹ ਗੱਭਣ ਹੈ ਜੀ?
ਨਹੀਂ, ਸੂਈ ਸੂਈ ਸੰਦੀਪ ਭਾਜੀ।
ਸੂਈ ਆ।
ਹਾਂਜੀ
ਉਹਦਾ ਵਿਖਾ ਥਣ ਥੁਣ ਕਰਾਂ ਚੰਗੀ ਤਰ੍ਹਾਂ। ਲਓ ਜੀ ਵੇਖੋ।
ਗੰਨੀ ਤੋਂ।
ਸੰਦੀਪ ਭਾਜੀ, ਦੁੱਧ ਦੇ ਦੇ ਥੱਲੇ ਆ ਵੀਹ ਕਿਲੋ, ਪਰ ਅਠਾਰਾਂ ਕਿਲੋ ਜਿਹੜਾ ਅਸੀਂ ਅਠਾਰਾਂ ਹੀ ਦੇਣਾ, ਆਪਾਂ ਵੀਹ ਨਹੀਂ ਦੇਣਾ।
ਤੇ ਕਿੰਨਾ ਦੁੱਧ ਆ ਜੀ? ਅੱਛਾ, ਅਠਾਰਾਂ ਕਿਲੋ। ਬਸ ਠੀਕ ਆ,
ਨਹੀਂ ਨਹੀਂ, ਉਹ ਬੱਚਾ ਉਧਰ
ਐਂ ਕਮਾਈ ਚਲੋ, ਲੈ ਚਲੋ।
ਵਛਾ ਮਗਰਿਆ ਦੇ, ਵਛਾ ਮਗਰਿਆ।
ਹਾਂ, ਐ ਚੋਪੜੀ ਆ ਗਿਆ।
ਹਾਂਜੀ, ਚੋਕਰੀ ਆਈ।
ਆ ਜਾਓ ਫਿਰ।
ਬਾਕੀ ਚਵਾਈ ਚੂਈ ਓਕੇ ਲੱਗੀ ਆ,
ਭਾਈ ਸੂਈ ਨੇ ਇਹਨੂੰ ਦਸ ਦਿਨ ਹੋਏ ਆ, ਪਰ ਘਰ ਵਾਲਿਆਂ ਭਾਜੀ ਬੱਚਾ ਨਹੀਂ ਗਾ ਛੱਡਿਆ ਹੈਗਾ, ਕਿਉਂਕਿ ਆਪਾਂ ਪਹਿਲਾਂ ਦੱਸ ਦਿੰਦੇ ਆ।
ਹੂੰ,
ਠੀਕ ਹੈ ਜੀ। ਤੇ ਉਹਨਾਂ ਬਾਲਟੇ 'ਚ ਉਹਨੂੰ ਦੁੱਧ ਪਾ ਦਿੰਦੇ ਆ। ਸੂਈ ਨੂੰ ਸੱਤ ਅੱਠ ਦਿਨ ਆ, ਇਹ ਤੇ ਵੀਹ ਕਿਲੋ ਜਿਹੜਾ ਦੁੱਧ ਨੈਟ ਤਿਆਰ ਆ ਜੀ।
ਠੀਕ ਆ। ਹਾਂਜੀ
ਠੀਕ ਹੈ ਜੀ।
ਪਰ ਅਠਾਰਾਂ ਹੀ ਦੇਣਾ ਸੰਦੀਪ ਭਾਜੀ, ਅਠਾਰਾਂ ਹੀ।
ਪਰ ਆਪਾਂ ਅਠਾਰਾਂ ਹੀ ਜਾਣਾ ਆ। ਠੀਕ ਹੈ ਜੀ।
ਬੋਲੋ ਜੀ।
ਸੰਦੀਪ ਭਾਜੀ, ਤੁਹਾਨੂੰ ਪਤਾ ਵੀਹ ਵੀਹ ਕਿਲੋ ਵਾਲੀਆਂ ਦਾ ਮੁੱਲ ਤੇ ਬੜਾ, ਪਰ
ਇੱਕੋ ਹੀ ਮੁੱਲ ਕਰਨਾ।
ਅਸੀਂ ਮੁੱਲ ਨਹੀਂ
ਨਹੀਂ
ਹਾਂ, ਸ਼ੋਰ ਹੀ ਕਰਨੀ ਪੰਜ ਸੌ
ਕਰਨਾ, ਛੋੜ ਪੰਜ ਸੌ ਹੀ ਰੱਖਣੀ ਆ ਜੀ।
ਛੋੜੀ ਅੱਜ
ਰੁਪਿਆ।
ਹਾਂਜੀ ਹਾਂਜੀ,
ਇੱਥੇ ਇੱਥੇ ਮੁੱਲ ਨਹੀਂ ਹੋਣੇ,
ਬਸ ਠੀਕ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਇਹ ਵਛੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ, ਤੇ ਪੰਜ ਸੌ ਛੋੜ ਕਰਨੀ ਭਾਜੀ। ਠੀਕ ਹੈ।
ਲਓ ਵੇਖ ਲਓ ਪਚਵੰਜਾ ਹਜ਼ਾਰ।
ਪਰ ਵੀਹ ਕਿਲੋ ਵਾਲੀ ਭਾਜੀ ਕਿਸੇ ਨੇ ਦੇਣੀ ਨਹੀਂ ਆ।
ਬਸ ਲੈ ਜਾਓ, ਉੱਥੇ ਬੰਦ ਹੋ ਤੇ ਗਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਇਹ ਬੜਾ ਵੇਖੀ ਚਲੋ। ਗੁਰਾ ਵਿਖਾ ਚੜੇ ਜੜੇ ਕਰੀ ਫਿਰ ਚੰਗੀ ਤਰ੍ਹਾਂ। ਪਚਵੰਜਾ ਹਜ਼ਾਰ ਰੁਪਏ ਵੇਚ ਲਓ ਜੀ, ਕੁਛ ਨਹੀਂ। ਇਹਦਾ ਇਹ ਕਾਲੂ ਰੇਟ
ਇਹ ਤਾਂ ਝੁੱਗਾ ਹੀ ਆ ਜੀ,
ਕਿਉਂਕਿ ਆਪਾਂ ਨੂੰ ਭਾਜੀ ਹਜ਼ਾਰ
ਹੈ।
ਝੁੱਗਾ ਹੀ ਆ।
ਦੋ ਹਜ਼ਾਰ ਦੀ ਆਪਾਂ ਗੇਮ ਰੱਖੀ ਆ।
ਅੱਜ ਅੱਜ ਛਿੰਦਰ ਹੱਟੀ ਆਈ ਬੈਠੀ ਆ ਤਾਂ ਕਰਕੇ।
ਆ ਬਸ ਬਸ,
ਆਂਦੇ ਅੱਜ ਨਿੱਕੇ ਨਿੱਕੇ ਰੇਟ ਕਰਨੇ ਆ,
ਚੋਪੜ ਚੋਪੜ ਦੀ ਗੱਲ ਨਹੀਂ, ਚੋਪੜ
ਇਹ ਤਾਂ ਹੀ ਨਿੱਕੇ ਨਿੱਕੇ ਰੇਟ ਹੁੰਦੇ ਆ।
ਇਹ ਵੀ ਨਿੱਕੇ ਨਿੱਕੇ।
ਅੱਜ ਨਿੱਕੇ ਨਿੱਕੇ ਹੋਣੇ ਆ।
ਆਹਾ,
ਆਦੇ ਕੋਲ ਭਾਜੀ ਬਾਰਾਂ ਕਿਲੋ ਦੁੱਧ ਜੇ।
ਇਹਦਾ ਸੂਈ, ਇਹਦਾ
ਅੱਛਾ ਬੱਚਾ
ਇਹ ਇਹਦਾ ਇਹ- ਇਹਦਾ ਉਹ ਨੰਬਰ ਪਤਾ
ਬੱਚਾ ਉਧਰ, ਬੱਚਾ ਉਹ ਪਰਲੇ ਬੰਨੇ ਰਹਿ ਗਿਆ।
ਦਿਖਾਓ ਜੀ। ਇਹ ਵੀ ਵੇਖੋ ਥਾਂ ਲੈਵਾ ਵੇਖੋ।
ਠੰਡੀ ਠੰਡੀ ਸੰਦੀਪ ਭਾਜੀ ਵੀ ਬੜੀ, ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ।
ਆ ਜਾਓ।
ਹਾਂਜੀ ਦੱਸੋ ਵੀਰ ਜੀ।
ਸੰਦੀਪ ਭਾਜੀ ਚਾਲੀ ਹਜ਼ਾਰ ਦੀ,
ਚਾਲੀ ਹਜ਼ਾਰ
ਪੰਜ
ਚਾਲੀ ਹਜ਼ਾਰ
ਛੋੜ
ਸੌ ਹੀ ਛੋਟ।
ਪੰਜ
ਪੰਜ ਸੌ ਹੀ
ਪੰਜ ਸੌ ਜੀ।
ਸੌ ਛੋੜ ਭਾਜੀ।
ਬੰਨੀ ਚਲੋ ਬਸ, ਬੰਨੀ ਚਲੋ, ਬੰਨੀ ਚਲੋ।
ਅੱਜ ਪੰਜ ਸੌ ਹੀ ਛੋਟ ਹੋਣੀ।
ਗਈਆਂ ਸੱਜਣੋ।
ਐਵੇਂ ਭਾਜੀ ਵੱਧ ਮਾਰ।
ਤੇ ਬਾਕੀ ਸੰਦੀਪ ਭਾਜੀ ਗੱਲ ਏਦਾਂ ਵਾ ਵੀ ਥੋੜੇ ਜਿਹੇ ਵੀਰ ਨਾ ਆਣ ਕੇ ਫੇਰ ਖਿੱਚਦੇ ਆ ਸਾਨੂੰ, ਤੇ ਬੇਨਤੀ ਆ ਸਾਡੀ ਵੀ ਨਾ ਖਿੱਚਿਆ ਕਰੋ।
ਹਾਂਜੀ ਹਾਂਜੀ ਹਾਂ ਹਾਂ ਨਹੀਂ ਬਸ ਬਸ ਹਾਂ ਬਸ ਬਿਲ ਬਿਲਕੁਲ ਜੀ, ਬਿਲਕੁਲ
ਆਪਾਂ ਮਾਲ ਦਾ ਰੇਟ ਪਹਿਲਾਂ ਹੀ ਜਾਇਜ਼ ਪਾਇਆ ਹੁੰਦਾ, ਤੇ ਚਲੋ ਬਾਕੀ ਦੂਰੋਂ ਫਿਰ ਜਦੋਂ ਆਉਂਦੀ ਆ ਨਾ ਵੀਰ ਭਰਾ ਆਉਂਦੇ ਆ ਤੇ ਫਿਰ ਸਾਨੂੰ ਥੋੜਾ ਬਹੁਤਾ ਮਾਨਦਾਨ ਕਰਨਾ ਪੈ ਜਾਂਦਾ, ਤੇ ਹੁਣ ਕਿਸੇ ਦਾ ਨਾ ਕਰੀਏ ਤਾਂ ਵੀ ਫਿਰ ਚੰਗੇ ਨਹੀਂ ਲੱਗੀਦਾ, ਤੇ ਭਾ ਆਪਾਂ ਫਿਰ ਵੀ।
ਬਿਲਕੁਲ ਜੀ। ਬਸ ਜੀ ਬਸ।
ਹਾਂ
ਇਹ ਗੱਭਣ ਹੈ ਜੀ,
ਹਾਂਜੀ ਭਾਜੀ, ਗੱਬੜ।
ਹਾਂਜੀ, ਇਹ ਜਰਸੀ ਗੱਭਣਿਆ ਜੀ
ਇਹ ਜਰਸੀ ਗੱਭਣ। ਵਿਖਾਓ ਜੀ ਕਾਲੂ ਜੀ, ਮੂੰਹ ਮਾ ਕਰਾ ਦੇ। ਆ ਵੇ ਆ ਕਾਲੂ ਜੀ, ਲੈ ਜੂ ਟਾਈਮ ਹੈ ਜੀ।
ਅਜੇ ਭਾਜੀ ਦਸ ਦਿਨ ਪੰਜ ਸੱਤ ਲੈ ਜਾਓ ਭਾਜੀ।
ਆ ਜਾਓ ਫਿਰ, ਵਿਖਾਓ। ਹਾਂਜੀ ਫਿਰ ਗੁਰਦਿਆਲ ਜੀ,
ਸੰਦੀਪ ਭਾਜੀ, ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਹਾਂਜੀ,
ਪੰਜ ਸੌ ਹੀ ਛੋਟ।
ਹਾਂ ਨਹੀਂ, ਪੰਜ ਸੌ ਹੀ ਛੋੜ, ਪੰਜ
ਅੱਜ ਛੋਟ ਪੰਜ ਸੌ
ਅੱਜ
ਸੌ ਛਿੰਦਰ
ਹੀ।
ਪ੍ਰਧਾਨ ਸਾਹਿਬ ਆਏ ਆ ਨਾ,
ਅੱਜ ਪੰਜ ਸੌ ਹੀ ਛੋਟ ਚੱਲਣੀ ਹੈ।
ਪੰਜ ਸੌ ਛਿੰਦਰ ਯਾਰ।
ਜੋ ਪੰਜ ਸੌ ਚੱਲੂ। ਹਾਂ ਚਲੋ ਦੋ।
ਅੱਜ ਪੰਜ ਪੰਜ ਸੌ ਚੱਲਣਾ, ਪੰਜ ਸੌ ਛਿੰਦਰ ਦੀ ਹੱਟੇ ਤੇ ਪੰਜ ਸੌ ਕਾਲੂ ਤੋਂ। ਅੱਜ ਪੰਜ ਪੰਜ ਸੌ ਹੀ ਚੱਲੂਗਾ।
ਇਹ ਗੱਭਣ ਜੇ ਵੀ ਵੈੜ, ਇਹ ਵੀਹ ਕਿਲੋ ਸੰਦੀਪ ਭਾਜੀ ਦੁੱਧ ਦਊਗੀ ਵੈੜ, ਖੁੱਲਾ ਡੁੱਲਾ ਦਊਗੀ ਇਹਨੂੰ ਕਹਿੰਦੇ ਆ।
ਇਹ ਕੱਪੜਾ ਕੱਪੜ ਬੈੜ। ਅੱਛਾ ਲਓ ਜੀ, ਵੇਖ ਲਓ ਜੀ ਕਰਾਂ ਦੇ
ਹਾਂਜੀ
ਚੱਲ ਨਾ ਦਿਖਾਓ ਮਗਰੋਂ ਜੀ ਵੀਰ ਜੀ।
ਵੀ
ਅਜੇ
ਇਹ
ਆ ਵਿਖਾਓ।
ਸੰਦੀਪ ਭਾਜੀ ਵੇਖਿਓ, ਖਿੱਚ ਮਾੜਾ ਪ੍ਰਧਾਨ ਸਾਹਿਬ, ਖਿੱਚ ਕੇ ਵਿਖਾਓ ਜਰਾ।
ਲੰਡ ਲਾਂਬੜੀਆਂ ਮੱਛੀ ਨੇ। ਹਲੇ ਫੁੱਟ ਫੁੱਟ ਪਿਛਾਂ ਹੋਣੀ ਵਛੀ,
ਪ੍ਰਧਾਨ ਜੀ ਆਓ ਚੜੇ ਉਠਾ ਹੈ।
ਹਾਂ
ਫੁੱਟ ਫੁੱਟ ਪਿਛਾਂ ਹੋਣੀ ਹਲੇ।
ਹਾਂ ਫੁੱਟ ਫੁੱਟ ਬਾਕੀ ਗੱਲ ਸਹੀ ਆ।
ਫੁੱਟ ਫੁੱਟ
ਤੇ ਲਾਂ ਦੇ ਵੱਛੀ ਨੂੰ ਬੜੀਆਂ।
ਬਾਕੀ ਭਾਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, ਇਹ ਭਾਈ ਛਿਆਲੀ ਹਜ਼ਾਰ ਦੀ ਹਾਣਾ ਹੀ ਆ ਜੀ, ਮੁੱਲ ਮਾਲ ਕੋਈ ਨਹੀਂ ਕਰਨੇ ਹੈਗੇ।
ਹੂੰ ਮੁੱਲ
ਪੰਜ ਸੌ
ਹਾਂ ਠੀਕ ਹੈ ਜੀ।
ਨਹੀਂ ਪੰਜ ਸੌ ਸਾਢੇ ਪੰਤਾਲੀ
ਛੋਟ।
ਹਾਂਜੀ ਭਾਜੀ, ਚਲੋ ਸਾਢੇ ਪੰਤਾਲੀ।
ਹਾਂਜੀ, ਪੰਜ ਸਾਢੇ ਪੰਦਰਾਂ ਵੀਹ ਕਿਲੋ
ਪਰ ਭਾਜੀ ਭਾਜੀ
ਲਈ ਚਲੋ ਬਸ, ਨਹੀਂ ਮਿਲਣੀ।
ਵਾਲੀ ਦੇਣੀ ਨਹੀਂ ਕਹਿੰਦੇ ਨੇ ਦੀ, ਸਾਨੂੰ ਮਿਲਦੀਆਂ ਹੀ ਦੇਈ ਜਾਂਦੇ ਆ।
ਟੁੱਕੀ ਵਛੀ ਪੈਂਹਠ ਹਜ਼ਾਰ ਦੀ ਆ। ਹਾਂਜੀ। ਟੁੱਕੀ ਵਛੀ ਵਛੀ ਪੈਂਹਠ ਹਜ਼ਾਰ ਦੀ ਆ।
ਹਾਂ ਵੈ ਬੈਠ ਨਹੀਂ ਚੰਗੇ ਰੇਟ ਜਾਇਜ਼ ਤੁਹਾਡੇ
ਠੀਕ ਹੈ ਜੀ।
ਰੇਟ ਸੰਦੀਪ ਭਾਜੀ ਨਹੀਂ ਕਮਾਈ, ਤੁਹਾਨੂੰ ਪਤਾ ਪਹਿਲਾਂ ਦੱਸਿਆ ਵੀ ਜਾਇਜ਼ ਆ ਜੀ, ਗਾਂਹ ਵੀ ਜਾ ਕੇ ਕੋਈ ਵੀਰ ਵੇਚਣ ਵਾਲਾ ਉਹ ਵੀ ਵੇਚ ਲੇ।
ਰੇਟ ਤਾਂ ਫਿਰ ਬਾਈ ਬਸ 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 ਵੇਖ ਬਿਲਕੁਲ ਬਿਲਕੁਲ।
ਹਾਂਜੀ
ਜੇ ਪਈਆਂ ਦੋ ਦਿਨ ਆਏ ਉੱਧਰ ਲਿਆਓ ਕਰਾਣੀ ਕੱਲ ਕੱਪੜਾ ਹੀ ਆ।
ਹਾਂਜੀ ਹਾਂਜੀ, ਦੋ ਹੈਗੀਆਂ ਜੀ। ਨਹੀਂ, ਉਹ ਵਛੀ ਸੂਪੀ ਆ ਸਵੇਰ ਦੀ।
ਅੱਛਾ ਠੀਕ,
ਕਾਲੀ ਵਛੀ ਜਿਹੜੀ ਆ, ਜੇ ਤੂੰ ਪਾਤੀ ਆ ਉਹ ਤੇ ਪਈ ਆ।
ਆਹ ਪਾ ਕੇ ਵੇਖ ਕਿਉਂ
ਚਲੋ ਚਲੋ।
ਹਾਂ, ਆ ਮਗਰ ਵਛੀ ਆ ਗਈ ਉਹਦੇ, ਉਹ ਡੱਬੀ।
ਲਓ ਜੀ, ਕਿੰਨਾ ਬੋਲਾ ਬੋਲਾ ਕੱਢਿਆ ਜੀ ਫਿਰ?
ਆ ਭਾਜੀ ਵਛੀ
ਨਹੀਂ, ਸਵੇਰੇ ਸੂਈ ਆ ਸੰਦੀਪ ਭਾਜੀ,
ਭਾਜੀ ਆਏ ਹੋਏ ਭਾਜੀ, ਉਹ ਜੇਲ ਛੁੱਟੀ ਹੈ ਜੀ ਭਾਜੀ।
ਅੱਛਾ ਜੇ ਦੀ ਛੁੱਟੀ ਆ, ਠੀਕ ਆ।
ਅਜੇ ਨਹੀਂ ਜੇਰ ਸੁੱਟੀ ਆ, ਬਾਕੀ ਥਣ ਥੁਣ ਓਕੇ ਆ। ਹਾਂ,
ਵਿਖਾਓ ਜੀ।
ਉਹ ਭਾਈ ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ ਚਵਾ ਜੋ।
ਹਾਂ ਬੱਚਾ
ਵਛੀ ਵਛੀ ਮਗਰ ਵਛੀ।
ਨਹੀਂ ਵਛੀ ਵਛੀ ਆ, ਡੱਬੀ ਵਛੀ,
ਡੱਬੀ ਵੱਛੀ ਆ ਗਈ।
ਬਾਕੀ ਹੈ ਠੰਡੀ ਠੁੰਡੀ, ਇਹ ਨਹੀਂ ਕੋਈ ਉਸ ਤਰ੍ਹਾਂ ਵਾ।
ਡੱਬੀ ਵਛੀ ਇਹਦੇ ਮਗਰ, ਬਾਕੀ ਵਛੇ ਆ, ਇਹਦੇ ਮਗਰ ਵਛੀ ਆ।
ਹੂੰ ਬਸ ਠੀਕ।
ਹੈ ਠੰਡੀਆਂ ਠੰਡੀਆਂ ਚਵਾ ਚਵਾ ਕੇ ਲੱਗਾ ਹੱਥਾਂ ਨੂੰ ਵਿਖਾਓ ਕੋਈ ਗੱਲ।
ਮਾੜਾ ਥਣ ਤੋਂ ਚੰਗੀ ਤਰ੍ਹਾਂ ਵਿਖਾ ਦਿਓ ਪਹਿਲਾਂ ਥਣ ਵਿਖਾ ਦਿਓ।
ਉਹ ਹੁਣ ਤੁਹਾਨੂੰ ਪਤਾ ਇਹ ਤਾਜੀ ਸੂਈ ਨਵਾਲੀ ਧਵਾਲੀ ਨਹੀਂ ਗਈ।
ਨਾ ਨਾ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਬਸ ਠੀਕ, ਆ ਜਾਓ ਜੀ।
ਹਾਂਜੀ ਭਾਜੀ।
ਬੋਲੋ।
ਸੰਦੀਪ ਭਾਜੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਹੀ ਭਾਜੀ,
ਬਿਆਲੀ ਹਜ਼ਾਰ,
ਹਾਂ ਨਾ
ਮੁੱਲ ਮੁੱਲ ਨਹੀਂ ਕਰਨੇ।
ਬਿਆਲੀ ਪੰਜ ਸੌ ਦੀ, ਪੰਜ ਸੌ ਛੋੜ, ਬਿਆਲੀ ਪੰਜ ਸੌ ਉਹੀ ਰਹਿ ਗਿਆ, ਪੰਜ ਸੌ ਛੋੜ ਦੋ।
ਚਲੋ ਜਾਣ ਦੋ ਜੀ, ਜਾਣ ਦੋ। ਬਸ ਬਸ ਪੰਜ ਸੌ ਛੋਟ ਹੋ ਗਈ ਕਿ
ਬਸ ਠੀਕ ਆ, ਉਹ ਵੀ ਕੱਪੜਾ।
ਨਹੀਂ, ਉਹ ਵੀ ਸੂਈ ਜੇ, ਉਹਦਾ ਬੱਚਾ ਆ ਜੇ ਵਛਾ ਮਗਰਿਆ।
ਉਹ ਤੋਹਫਾ ਹੀ ਆ ਹੁਣ, ਤੋਹਫਾ ਹੀ ਆ। ਕੀ
ਆ ਜਾਓ।
ਸੰਦੀਪ ਭਾਜੀ ਵੈੜ ਬੜੀ ਸੀ ਉਹ, ਪਰ ਕਿਸੇ ਨੇ ਸਾਂਭੀ ਨਹੀਂ।
ਅੱਛਾ, ਹਾਂ ਨਾ ਸਮਝੀ
ਨਸਲ ਵੇਖੋ ਕਿੰਨੀ ਸੀ।
ਮੱਛੀ ਪਿਓਰ ਐਚ ਐਫ ਆ ਗੋਦੀ ਵਾਲੀ।
ਨਹੀਂ ਨਹੀਂ ਠੀਕ ਆ।
ਦੁੱਧ ਸੰਦੀਪ ਭਾਜੀ ਇਹਦੇ ਥੱਲੇ ਆ ਦਸ ਕਿਲੋ ਜਿਹੜਾ ਹੈਗਾ।
ਅੱਛਾ ਹੈਗਾ।
ਹਾਂਜੀ, ਤੇ ਜੇ ਕਿ ਚੰਗੇ ਖਸਮ ਘੁੰਦੀ ਤੇ ਇਹੋ ਜੀ ਵਛੀ ਤੁਹਾਨੂੰ ਵੀ ਪਤਾ ਵਾ ਵੀ ਦਸ ਕਿਲੋ ਵਾਲੀ ਨਹੀਂ ਹੈਗੀ।
ਹੂੰ ਹੈਗੀ ਹੈਗੀ, ਸਹੀ ਸਹੀ ਆ।
ਹਾਂ, ਠੰਡੀ ਵੇਖੋ ਤੇ ਚਵਾ ਚਵਾ
ਠੰਡੀ ਬਾਹਰ
ਭਾਵੇਂ ਦੋਵੇਂ ਬੰਨੇ ਬਹਿ ਜਾਓ,
ਕਿਤੇ ਕਾਹਨੂੰ ਗੱਲਾਂ
ਬਿਲਕੁਲ ਬਿਲਕੁਲ।
ਇਹ ਨਹੀਂ ਭਾਵੇਂ
ਇਹ ਨਹੀਂ ਭਾਵੇਂ ਦੋਵੇਂ ਬੰਨੇ ਬਹਿ ਜਾਓ।
ਹੂੰ ਚਲੋ ਆ ਜਾਓ, ਲੈ ਜਾਓ, ਲੈ ਜਾਓ।
ਦੇਖੋ।
ਕਿੰਨਾ ਕਰਦੀ ਲਾਸਟ ਪੀਸ ਹੈ ਜੀ ਇਹ?
ਲਾਸਟ ਵੀ ਸੀ
ਹਾਂਜੀ, ਲਾਸਟ
ਤੇ ਲਾਸਟ ਹੀ ਸੰਦੀਪ ਭਾਜੀ ਜੋ ਕਹਿ ਦੋਗੇ, ਜੋ ਕਹਿ
ਕਾਲੂ, ਕਾਲੂ ਤੂੰ ਕਰ, ਤੂੰ ਹੀ ਕਰ ਦੇ,
ਨਹੀਂ ਕਰਨਾ
ਦੋਗੇ। ਨਹੀਂ
ਤੂੰ ਹੀ ਕਰ ਦੇ।
ਅੱਜ
ਅੱਜ ਘਲਾਉਣਾ ਤੁਹਾਡੇ ਕੋਲੋਂ
ਅੱਜ ਤੁਹਾਡੇ ਤੁਹਾਡੇ
ਨਹੀਂ ਨਹੀਂ
ਨਹੀਂ, ਅੱਜ ਘਲਾਉਣਾ ਆਪਣੇ ਮਨੋਂ ਕਹਿ ਦੇ ਕਰੀ, ਕੋਈ ਗੱਲ ਨਹੀਂ।
ਕੋਲ ਅੱਜ ਨਹੀਂ ਦੱਸ ਦੋ, ਤੁਸੀਂ ਦੱਸ ਦੋ ਯਾਰ, ਘਟ ਜੂ ਤਾਂ ਘਟ ਜੇ ਫੇਰ ਕੀ ਜੀ।
ਘਰ ਜੇ ਤੇ ਘਰ ਜੇ ਮਨੋਂ ਕਹੋ ਯਾਰ ਕੀ
ਤੇ ਪੈਂਤੀ ਹਜ਼ਾਰ।
ਨਹੀਂ ਜੀ, ਇਕੱਤੀ ਹਜ਼ਾਰ ਦੀ ਹੋਣਾ ਜੇ, ਇਕੱਤੀ ਨਾਲ
ਸੰਦੀਪ ਜੀ ਇਕੱਤੀ ਦੀ ਹਾਨਾ।
ਪੰਜ ਸੌ ਛੋਟ, ਪੰਜ ਸੌ ਛੋਟ ਕੱਤੀ ਚੋਂ।
ਨਹੀਂ ਠੀਕ ਆ, ਚੱਲ ਤੂੰ ਨਹੀਂ ਠੀਕ ਆ।
ਹਾਂਜੀ,
ਠੀਕ ਹੈ ਜੀ,
ਕਾਲੂ ਜੀ ਐ ਉੱਠਣੀਆਂ
ਹਾਂ,
ਠੀਕ ਹੈ ਜੀ।
ਇਹ ਸਤਾਰਾਂ ਤਰੀਕ ਨੂੰ ਦਿਨ ਬੁੱਧਵਾਰ, ਇਹ ਬਾਈਆਂ ਰੇਟ ਵੇਖ ਲਓ।
ਲੁੱਟ ਲੋ, ਲੁੱਟ ਲੋ ਮੇਲਾ।
ਪਰ ਬਾਕੀ ਮੇਨ ਗੱਲ ਇਹ ਆ, ਤੁਸੀਂ ਮੇਰਾ ਵੀਰ ਨਾਲ ਘਟਾਇਆ ਕਰੋ।
ਜਿਹਦੇ ਕੋ ਮੇਲਾ ਲੁੱਟਿਆ ਜਾਂਦਾ ਲੁੱਟ ਲਓ।
ਵੇਖੋ ਰੇਟ ਪਹਿਲੇ ਜਾਇਜ਼ ਹੁੰਦੇ ਉਹਨਾਂ ਦੇ, ਠੀਕ ਹੈ ਨਾ, ਹਨਾ?
ਹਾਂਜੀ ਹਾਂਜੀ ਹਾਂ ਸੰਦੀਪ ਭਾਜੀ,
ਇਹ ਤੁਹਾਨੂੰ ਪਤਾ ਫਿਰ।
ਸੰਦੀਪ ਭਾਜੀ, ਪਾਉਣ ਨੂੰ ਅਸੀਂ ਵੀ
ਕਿਉਂਕਿ ਚਲੋ ਬਾਕੀ ਦੂਰੋਂ ਆਉਂਦੇ ਆ,
ਹਾਂ ਹਾਂਜੀ
ਚਾਲੀ ਪਾ ਸਕਦੇ ਹਾਂ ਭਾਜੀ, ਇਹਦਾ ਮੁੱਲ ਪਾਉਣ ਨੂੰ ਅਸੀਂ ਵੀ ਚਾਲੀ ਪਾ ਸਕਦੇ ਹਾਂ, ਕਿਉਂਕਿ ਵਪਾਰੀ ਭਰਾ ਹੁੰਦੇ ਆ, ਉਹਨਾਂ ਵੇਚਣੀ ਆ, ਠੀਕ ਹੈ, ਉਹਨਾਂ ਨੂੰ ਕਿਰਾਇਆ ਚਾਰ
ਹਾਂਜੀ, ਵੇਚ ਲਈ।
ਆਪਾਂ ਆਈ ਜਾਂਦੇ ਆ ਵੀ ਚਲੋ ਹਰ ਇੱਕ ਦਾ ਰੋਟੀ ਪਾਣੀ ਕਿਸੇ ਨੂੰ ਮਿਲੇ।
ਪੰਜ ਹਜ਼ਾਰ ਰੁਪਇਆ ਪੈਂਦਾ ਵਾ।
ਪਰ ਕਹਿਣ ਦਾ ਮਤਲਬ ਵਪਾਰੀਆਂ ਨੇ ਛੋੜ ਕਰਤੀ ਹੁਣ
ਆਪਾਂ ਭਾਈ ਦੋ ਹਜ਼ਾਰ ਰੁਪਇਆ ਰੱਖ ਕੇ ਨਾ ਗਾਂ ਪਿੱਛੇ।
ਹਾਂ ਹਾਂਜੀ ਹਾਂਜੀ, ਬਸ ਬਸ।
ਹਾਂਜੀ ਹਾਂਜੀ, ਫੁੱਲ ਫੁੱਲ ਜੀ, ਪਹਿਲਾਂ ਹੀ ਮਾਨਤਾਨ ਕਰਤਾ ਵਾ।
ਸਾਡੇ ਇਲਾਕੇ ਬਸ ਇੱਧਰ ਤੁਹਾਡੇ ਬਹੁਤ ਵਪਾਰੀ ਬਾਈ,
ਹਾਂਜੀ ਹਾਂਜੀ
ਹਾਂਜੀ ਇੱਧਰ,
ਸਾਡੇ ਇਲਾਕੇ ਦੇ ਮੈਂ।
ਹਾਂਜੀ।
ਹਾਂ ਤੁਹਾਡੇ ਇਲਾਕੇ ਦੇ ਬਹੁਤ ਤੇ
ਹਾਂਜੀ
ਤੇ ਬਾਕੀ ਰਹੀ ਗੱਲ ਭਾਜੀ,
ਦੂਰੋਂ ਆਉਂਦੇ ਜਦੋਂ।
ਹਾਂਜੀ,
ਗਾਂ ਸਾਡੇ ਘਰ ਇੱਕ ਦੋ ਟੰਗ ਚੋ, ਇੱਕ ਟੰਗ ਚਵਾਓ, ਤਸੱਲੀ ਕਰਕੇ ਖੜੋ, ਸਾਡੇ ਘਰ ਦੀ ਗਰੰਟੀ ਆ ਜੀ। ਬਾਅਦ ਵਿੱਚ ਭਾਜੀ ਸਾਨੂੰ ਕੋਈ ਲਾਂਭਾ ਨਾ ਦੇਵੇ, ਠੀਕ ਹੈ।
ਚਲੋ
ਗੱਬਣ ਜਿਹੜੀ ਆਪਣੀ ਪਾਸ ਕਰਕੇ ਖੜੇ ਜੀ, ਇਸ ਹਿਸਾਬ ਨਾਲ ਖੜਨੀ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਜਿਹੜੀ ਸੂਈ ਆ, ਮੇਰਾ ਭਰਾ ਭਾਵੇਂ ਕੋਈ ਵੀਡੀਓ ਕਾਲ ਤੇ ਚਵਾਲੇ, ਇੱਕ ਟਾਈਮ ਆਣ ਕੇ ਜੋ ਆਪ ਚੋਲੇ, ਕੋਈ ਟੈਨਸ਼ਨ ਨਹੀਂ ਸਾਨੂੰ, ਠੀਕ ਹੈ ਜੀ।
ਠੀਕ ਹੈ, ਠੀਕ ਵਾਕਿਆ ਜੀ।
ਹਾਂਜੀ ਹਾਂਜੀ।
ਬਾਕੀ ਸੰਦੀਪ ਭਾਜੀ ਸਾਡਾ ਮਾਲ ਜਿੰਨਾ ਜਿੰਨਾ ਦੁੱਧ ਆਪਾਂ ਓਨਾ ਹੀ ਦੱਸਦੇ ਆ, ਨਜਾਇਜ਼ ਨਹੀਂ ਕਦੀ ਦੱਸਿਆ, ਠੀਕ ਹੈ ਨਹੀਂ?
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹੁਣ ਉਹਦੇ ਥੱਲੇ ਬਾਈ ਚੌਵੀ ਕਿਲੋ ਵੀ ਦੱਸ ਸਕਦੇ ਆ।
ਹੂੰ ਹੂੰ ਬਿਲਕੁਲ।
ਜੇ ਵਿਖਾਵੇ ਵਾਲਾ ਦੁੱਧ ਵੇਖੀਏ ਨਾ ਝਿੱਗ ਵਾਲਾ, ਤੇ ਚੌਵੀ ਕਿਲੋ ਦਾ ਵੀ ਵਿਖਾਲ ਦਿੰਦੀ ਆ, ਠੀਕ ਹੈ ਕਿ ਨਹੀਂ?
ਵਿਖਾ ਦੇ, ਵਿਖਾ ਦੇ, ਇਹ ਗਾਂ ਚੰਗੀ ਬਾਈ। ਚਲੋ
ਤੇ ਆਪਾਂ ਅਠਾਰਾਂ ਕਿਲੋ ਜੀ ਦੇਣੀ ਆ, ਅਗਲੇ ਦੇ ਘਰ ਜਾ ਕੇ ਵੀਹ ਨਿਕਲ ਆਵੇ, ਬਾਈ ਨਿਕਲ ਆਵੇ, ਆਪਾਂ ਅਠਾਰਾਂ ਚ ਹੀ ਦੇਣੀ
ਹੂੰ ਹੂੰ ਬਸ
ਆਪਣੇ ਵੱਲੋਂ ਭਾਜੀ ਆਖੀਦਾ ਵੀ ਮਤਲਬ ਹਰ ਵਪਾਰੀ ਨੂੰ ਜਾ ਕੇ ਬਚੇ ਕੁਝ, ਠੀਕ ਹੈ ਜੀ, ਕਿਉਂਕਿ ਵਪਾਰੀ ਭਰਾ ਜ਼ਿਆਦਾ ਮਾਲ ਖਰੀਦਣ ਦੇ ਆ, ਤੇ ਜੇ ਜਾ ਕੇ ਉਹਨਾਂ ਨੂੰ ਨਾ ਕੁਝ ਬਚੇ ਤੇ ਫੇਰ ਵੀ ਅਸੀਂ ਤੁਹਾਨੂੰ ਤਾਂ ਹੀ ਕਹਿਤਾ ਭਾਵੇਂ ਸੰਦੀਪ ਤੁਹਾਡਾ ਦਸ ਹਜ਼ਾਰ ਹੀ ਉੱਡ ਜੇ, ਤੁਸੀਂ ਮੁੱਲ ਕਰ ਦਿਓ ਉਹਦਾ, ਪਰ ਫੇਰ ਵੀ ਅਸੀਂ ਪੰਜ ਚਾਰ ਚਾਰ ਡਾਤਾ ਵੀ ਚਲੋ ਕੋਈ ਗੱਲ ਨਹੀਂ, ਠੀਕ ਹੈ।
ਬਿਲਕੁਲ ਬਿਲਕੁਲ। ਨਾ ਨਾ ਨਾ, ਨਹੀਂ ਨਹੀਂ ਜਾਨ ਹੋਰ ਗੱਲ ਬਸ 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 ਜੀ
ਆਪ ਭਾਣਾ ਲਿਆ ਨਾ ਤੇ ਅਗਲੇ ਨੂੰ ਭਾਣਾ ਹੀ ਦੇਵੇ।
ਆ। ਗੱਲ ਆ ਜੇ ਸੰਦੀਪ ਭਾਜੀ।
ਬਸ, ਤਾਂ ਹੀ ਹੈ ਬਾਈ ਜੀ, ਤਾਂ ਹੀ
ਹਾਂਜੀ ਹਾਂਜੀ
ਹਾਂ ਬਸ
ਮਾਲ ਵੇਚੀ ਜੇ ਤੁਸੀਂ,
ਹਾਂਜੀ ਹਾਂਜੀ
ਬਸ, ਚਲੋ ਬਾਬੇ ਦੀ ਕਿਰਪਾ ਨਾਲ ਇੱਕ ਦਿਨ ਛੱਡ ਕੇ ਪੈਂਦੀ ਜਾਂਦੀ ਆ।
ਠੀਕ ਹੈ ਨਹੀਂ? ਆ ਕਹਿੰਦੇ ਜਾਂਦੀ।
ਆ ਦੋ ਤਿੰਨ ਦਿਨ ਵਿੱਚ ਲੰਘੇ,
ਹਾਂਜੀ ਹਾਂਜੀ।
ਹਾਂ, ਚਲੋ ਮੰਡੀ ਦਾ ਜੀ।
ਵਿਸਾਖੀ ਮੇਲਾ ਵੀ ਰਹਿ ਗਿਆ ਸੰਦੀਪ ਭਾਜੀ, ਵੇਖਿਆ ਨਹੀਂ ਗਿਆ। ਉਹ ਭੂਆ ਦੇ ਲੜਕੇ ਦਾ ਵਿਆਹ ਆ ਗਿਆ ਵਿੱਚ, ਉਹਨਾਂ ਵੀ ਵਿਸਾਖੀ ਤੇ ਰਾਤਾ ਉਧਰ ਬਿਜੀ ਹੋ ਗਏ ਦੋ ਦਿਨ, ਤੇ ਉਹ ਮੇਲੇ ਨਹੀਂ ਜਾਇਆਗਾ ਸਾਡੇ ਕੋਲ।
ਹਾਂ, ਚਲੋ ਚਲੋ, ਐ ਉਹ ਵੀ ਜ਼ਰੂਰੀ ਆ ਕੰਮ ਕਿ ਨਹੀਂ?
ਹਾਂਜੀ, ਤੇ ਚੱਲ ਇਹ ਵੀ ਉਧਰੋਂ ਮੇਲਾ ਸੀ, ਮੇਲੇ ਦੇ ਵਿੱਚ ਤੁਸੀਂ ਗਾਇਬ ਹੋ ਗਏ ਦੋ ਦਿਨ, ਤੇ ਆਪਾਂ ਵਿਆਹ ਵੇਖ ਲਿਆ, ਕੱਲ ਹੀ ਮਾਰ ਲਿਆ ਵਾ ਤੇ ਅੱਜ ਵੀਡੀਓ ਬਣਾਤੀ ਆ।
ਬਸ ਚਲੋ ਬੋਲੋ ਜੀ ਫਿਰ ਨੰਬਰ।
ਹਾਂਜੀ।
ਚੁਰਾਸੀ ਦੋ ਪਝੱਤਰ ਛੱਬੀ ਸੌ ਬਿਆਸੀ, ਖਜ਼ਾਨੇ ਕੋਟ ਪਿੰਡ ਭਾਜੀ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ।